ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਆਪਣਾ ਸਿਮਰਨ ਕਰਨ ਲਈ ਭੇਜਿਆ ਸੀ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਸੰਸਾਰਿਕ ਕੰਮਾਂ ਵਿੱਚ ਲੱਗ ਕੇ, ਸੰਸਾਰਿਕ ਪਦਾਰਥਾਂ ਵਿੱਚ ਫਸ ਕੇ ਆਪਣਾ ਜੀਵਨ ਗਵਾ ਰਹੇ ਹਾਂ। ਤਾਂ ਗੁਰੂ ਸਾਹਿਬ ਨੇ Gurbani ਦੇ ਅੰਦਰ ਉਸ ਮਾਲਕ ਦੇ ਸੱਚ ਨੂੰ ਬਿਆਨ ਕੀਤਾ ਹੈ ਕਿ ਉਹ ਪਰਮਾਤਮਾ ਹੀ ਸੱਚ ਹੈ ਜਿਹੜਾ ਸਾਡਾ ਆਪਣਾ ਹੈ। ਅਸੀਂ ਉਸੇ ਮਾਲਕ ਨੂੰ ਯਾਦ ਕਰਨਾ ਹੈ, ਉਸੇ ਦਾ ਸਿਮਰਨ ਕਰਨਾ ਹੈ। ਆਪ ਫਰਮਾ ਰਹੇ ਹਨ ਤੀਸਰੇ ਪਾਤਸ਼ਾਹ Guru Amardas ji ਰਾਮਕਲੀ ਮਹੱਲਾ ਤੀਜਾ ਦੇ ਅੰਦਰ ਕਹਿ ਰਹੇ ਹਨ, ਅਨਦੁ ਸੁਣਹੁ ਵਡਭਾਗੀਹੋ ਸਗਲ ਮਨੋਰਥ ਪੂਰੇ। ਕਹਿ ਰਹੇ ਹਨ, ਭਾਗਾਂ ਵਾਲਿਓ, ਉਸ ਆਨੰਦ ਨੂੰ ਆਪਣੇ ਅੰਦਰੋਂ ਸੁਣੋ, ਸਗਲ ਮਨੋਰਥ ਪੂਰੇ। ਕਹਿੰਦੇ ਨੇ ਕਿ ਸਾਰੇ ਮਨੋਰਥ ਪੂਰੇ ਹੋ ਜਾਣਗੇ, ਮਨ ਦੀਆਂ ਸਾਰੀਆਂ ਦੌੜਾਂ ਖਤਮ ਹੋ ਜਾਣਗੀਆਂ, ਸਾਰੇ ਸੰਕਲਪ ਪੂਰੇ ਹੋ ਜਾਣਗੇ। ਫਰਮਾ ਰਹੇ ਹਨ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਕਹਿੰਦੇ ਨੇ ਕਿ ਪਾਰ ਬ੍ਰਹਮ ਪਰਮਾਤਮਾ ਨੂੰ ਜਦੋਂ ਅੰਦਰੋਂ ਪਾ ਲਿਆ, ਉਸ ਪਰਮ ਆਤਮਾ ਪ੍ਰਭੂ ਨੂੰ ਜਦੋਂ ਅੰਦਰੋਂ ਮਿਲ ਪਏ, ਤਾਂ ਕਹਿੰਦੇ ਨੇ ਕਿ ਉਤਰੇ ਸਗਲ ਵਸੂਰੇ। ਕਹਿੰਦੇ ਨੇ ਸਾਰੇ ਚਿੰਤਾ, ਸਾਰੇ ਝੋਰੇ ਮਿਟ ਜਾਣਗੇ, ਖਤਮ ਹੋ ਜਾਣਗੇ। ਆਪ ਫਰਮਾ ਰਹੇ ਹਨ, ਦੁੱਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਫਰਮਾ ਰਹੇ ਹਨ ਕਿ ਸਾਡੇ ਅੰਦਰ ਉਸ ਦੇ ਆਨੰਦ ਦੇ ਨਾਲ ਦੁੱਖ, ਰੋਗ, ਕਸ਼ਟ ਸਭ ਦੂਰ ਹੋ ਜਾਣਗੇ, ਇਹ ਮਿਟ ਜਾਣਗੇ। ਸੁਣੀ ਸੱਚੀ ਬਾਣੀ। ਅਸੀਂ ਜਦੋਂ ਆਪਣੇ ਅੰਦਰੋਂ ਉਸ ਆਨੰਦ ਨੂੰ ਜਾਣ ਲਿਆ, ਸਾਡੇ ਅੰਦਰ ਉਸ ਆਵਾਜ਼ ਨੂੰ, ਅਸੀਂ ਆਤਮਿਕ ਆਵਾਜ਼ ਨੂੰ ਅੰਦਰੋਂ ਸੁਣਿਆ, ਤਾਂ ਕਹਿੰਦੇ ਨੇ ਇਹ ਸਾਰੀਆਂ ਕਸ਼ਟ, ਰੋਗ ਖਤਮ ਹੋ ਜਾਣਗੇ। ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ ਕਿ ਉਹ ਅਨਹਦ ਬਾਣੀ ਗੁਰੂ ਸ਼ਬਦ ਜਾਣੀ। ਉਹ ਅਨਹਦ ਬਾਣੀ ਹਰ ਇੱਕ ਦੇ ਅੰਦਰ ਹੈ, ਉਹ ਗੁਰੂ ਦੇ ਦੁਆਰਾ ਉਸ ਨੂੰ ਜਾਣਿਆ ਜਾ ਸਕਦਾ ਹੈ, ਜਿਹਨੂੰ ਗੁਰੂ ਘਰ ਦੀ ਬਾਣੀ ਕਹਿੰਦੀ ਹੈ। ਕਹਿੰਦੇ ਕਿ ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ। ਕਹਿੰਦੇ ਨੇ ਕਿ ਉਹ ਸਾਡੇ ਅੰਦਰ ਹੀ ਜੋਤ ਹੈ, ਉਸ ਜੋਤ ਦੇ ਅੰਦਰੋਂ ਇੱਕ ਆਵਾਜ਼ ਆ ਰਹੀ ਹੈ, ਉਹ ਲਗਾਤਾਰ ਹੋ ਰਹੀ ਹੈ, ਉਹ ਹਰ ਇੱਕ ਦੇ ਅੰਦਰ ਹੋ ਰਹੀ ਹੈ। ਨਿਰੰਤਰ ਬਾਣੀ ਉਹ ਲਗਾਤਾਰ ਚੱਲ ਰਹੀ ਹੈ। ਸੱਚੇ ਸਾਹਿਬ ਸਿਉ ਲਵ ਲਾਈ, ਜਦੋਂ ਉਸ ਸੱਚੇ ਮਾਲਕ ਨਾਲ, ਉਸ ਸੱਚੇ ਸਾਹਿਬ ਦੇ ਨਾਲ ਲਿਵ ਜੁੜ ਜਾਵੇ ਤਾਂ ਉਹ ਅੰਦਰੋਂ ਸੁਣਨ ਲੱਗ ਜਾਂਦੀ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਉਸੇ ਬਾਣੀ ਨੂੰ, ਉਸੇ ਆਵਾਜ਼ ਨੂੰ ਅਸੀਂ ਅੰਤਰ ਆਤਮਾ ਦੇ ਵਿੱਚ ਸੁਣਨਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਕਹਿੰਦੇ ਹਨ ਕਿ ਸੱਚੇ ਸੰਤ ਤੇ ਸੱਜਣ ਪੁਰਖ ਉਸ ਪ੍ਰਭੂ ਵਿੱਚ ਲੀਨ ਹੋ ਕੇ ਆਨੰਦਿਤ ਹੋ ਜਾਂਦੇ ਹਨ। ਕਹਿੰਦੇ ਨੇ ਸੰਤ ਸੱਜਣ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਕਹਿੰਦੇ ਇਹ ਆਨੰਦ ਪੂਰੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਉਸ ਦੇ ਗਿਆਨ ਦੀ ਪ੍ਰਾਪਤੀ ਵਿੱਚ ਹੀ ਹੋ ਸਕਦਾ ਹੈ। ਤਾਂ ਕਹਿ ਰਹੇ ਹਨ, ਸੁਨ ਤੇ ਪੁਨੀਤ ਕਹਿ ਤੇ ਪਵਿੱਤ, ਸਤਿਗੁਰੂ ਰਿਆ ਭਰਪੂਰੇ। ਫਰਮਾ ਰਹੇ ਹਨ ਕਿ ਸੁਣਨ ਵਾਲੇ ਵੀ ਪਵਿੱਤਰ ਹੋ ਜਾਂਦੇ ਹਨ ਅਤੇ ਉਸ ਮਾਲਕ ਦਾ ਸਿਮਰਨ ਕਰਨ ਵਾਲੇ ਵੀ ਪਵਿੱਤਰ ਹੋ ਜਾਂਦੇ ਹਨ। ਸਤਿਗੁਰੂ ਰਿਆ ਭਰਪੂਰ, ਉਹਨਾਂ ਨੂੰ ਸਤਿਗੁਰੂ ਹਰ ਜਗ੍ਹਾ ਤੇ ਦਿਸਣ ਲੱਗ ਜਾਂਦਾ ਹੈ ਕਿ ਉਹ ਪਰਮਾਤਮਾ ਹਰ ਜਗ੍ਹਾ ਤੇ ਹੀ ਮੌਜੂਦ ਹੈ। ਆਪ ਫਰਮਾ ਰਹੇ ਹਨ, ਬਲਵੰਤ ਨਾਨਕ ਗੁਰੂ ਚਰਨ ਲਾਗੇ, ਵਾਜੇ ਅਨਹਦ ਤੂਰੇ। ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜੇ ਜੀਵ ਉਸ ਮਾਲਕ ਦੀ ਸ਼ਰਨ ਵਿੱਚ ਪਹੁੰਚ ਜਾਂਦੇ ਹਨ, ਆਪਣੇ ਆਪ ਨੂੰ ਉਸ ਮਾਲਕ ਦੇ ਸਰੈਂਡਰ ਕਰ ਦਿੰਦੇ ਹਨ, ਉਹਨਾਂ ਦੇ ਅੰਦਰ ਅਨਹਦ ਸ਼ਬਦ ਵੱਜਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦੇ ਅੰਦਰ ਉਹ ਆਨੰਦ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਦੇ ਅੰਦਰ ਖੇੜਾ ਤੇ ਖੁਸ਼ੀ ਪੈਦਾ ਹੋ ਜਾਂਦੀ ਹੈ। ਤਾਂ ਗੁਰੂ ਅਰਜਨ ਦੇਵ ਜੀ ਵੀ ਫਰਮਾਨ ਕਰਦੇ ਹਨ, ਆਪ ਕਹਿੰਦੇ ਹਨ ਕਿ ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਕਹਿੰਦੇ ਨੇ ਕਿ ਉਸ ਮਾਲਕ ਦੇ ਚਰਨ ਮੱਥੇ ਦੇ ਵਿੱਚ ਹਨ ਤੇ ਉੱਥੇ ਅਸੀਂ ਉਸ ਮਾਲਕ ਨੂੰ ਯਾਦ ਕਰਕੇ ਸਾਰੇ ਦੁੱਖਾਂ ਕਲੇਸ਼ਾਂ ਦਾ ਅੰਤ ਹੋ ਸਕਦਾ ਹੈ। ਆਓ ਗੁਰੂ ਸਾਹਿਬ ਦੇ ਅੱਜ ਦੇ ਇਸ ਸ਼ਬਦ ਤੋਂ ਵੀ ਅਸੀਂ ਲਾਭ ਉਠਾ ਕੇ ਉਸ ਮਾਲਕ ਦੀ ਪ੍ਰਾਪਤੀ ਕਰ ਸਕਦੇ ਹਾਂ। ਆਪਣੇ ਅੰਦਰੋਂ ਉਸ ਆਨੰਦ ਦੀ ਅਵਸਥਾ ਨੂੰ ਅਸੀਂ ਜਾਣ ਕੇ ਉਸ ਸੱਚੇ ਮਾਲਕ ਨੂੰ ਆਪਣੇ ਅੰਦਰ ਵਸਾ ਕੇ ਇਸ ਕੀਮਤੀ ਜਨਮ ਦਾ ਲਾਹਾ ਲੈ ਕੇ ਅਸੀਂ ਉਸ ਮਾਲਕ ਨੂੰ ਮਿਲ ਸਕਦੇ ਹਾਂ ਜੀ।